ਸੰਗਤ ਜੀ, ਬਾਬਾ ਜੀ ਦੇ ਚਰਨਾਂ ਵਿੱਚ ਫੁੱਲ ਕਿਉਂ ਚੜ੍ਹਾਏ ਜਾਂਦੇ ਹਨ? ਕੀ ਸਾਨੂੰ ਬਾਬਾ ਜੀ ਦੇ ਚਰਨਾਂ ਵਿੱਚ ਫੁੱਲ ਚੜ੍ਹਾਉਣੇ ਚਾਹੀਦੇ ਹਨ? ਕੀ ਬਾਬਾ ਜੀ ਦੇ ਚਰਨਾਂ ਵਿੱਚ ਫੁੱਲ ਚੜ੍ਹਾਉਣ ਨਾਲ ਸਾਡਾ ਕੋਈ ਨੁਕਸਾਨ ਤਾਂ ਨਹੀਂ ਹੋਵੇਗਾ? ਆਖਿਰ ਬਾਬਾ ਜੀ ਦੇ ਚਰਨਾਂ ਵਿੱਚ ਸੰਗਤਾਂ ਫੁੱਲ ਕਿਉਂ ਚੜ੍ਹਾਉਂਦੀਆਂ ਹਨ? ਕੀ ਸੰਗਤ ਜੀ, ਤੁਸੀਂ ਵੀ ਕਦੀ ਬਾਬਾ ਜੀ ਦੇ ਚਰਨਾਂ ਵਿੱਚ ਫੁੱਲ ਚੜ੍ਹਾਏ ਹਨ ਜਾਂ ਬਾਬਾ ਜੀ ਦੇ ਚਰਨਾਂ ਵਿੱਚ ਫੁੱਲ ਚੜ੍ਹਾਉਣ ਦੀ ਸੋਚ ਰਹੇ ਹੋ? ਤਾਂ ਪਹਿਲਾਂ ਇਸ ਵੀਡੀਓ ਨੂੰ ਬਿਨਾਂ ਸਕਿਪ ਕੀਤਿਆਂ ਪੂਰਾ ਦੇਖ ਲੈਣਾ, ਤਾਂ ਕਿ ਬਾਬਾ ਜੀ ਦੇ ਚਰਨਾਂ ਵਿੱਚ ਫੁੱਲ ਚੜ੍ਹਾਉਣ ਦਾ ਮੇਨ ਮਕਸਦ ਕੀ ਹੈ ਉਹ ਪਤਾ ਲੱਗ ਸਕੇ। ਸੰਗਤ ਜੀ, ਇਸ ਚੈਨਲ ਤੇ ਅੱਜ ਵੀ ਬੜੀਆਂ ਨਵੀਆਂ ਰੂਹਾਂ ਹਾਜ਼ਰੀ ਭਰਨ ਆਈਆਂ ਹੋਣਗੀਆਂ। ਜੇਕਰ ਉਹਨਾਂ ਨੇ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਜ਼ਰੂਰ ਕਰ ਲੈਣ ਅਤੇ ਨਾਲ ਹੀ ਘੰਟੀ ਵਾਲਾ ਬਟਨ ਵੀ ਦਬਾ ਦੇਣਾ। ਇਸ ਨਾਲ ਹਰ ਨਵੀਂ ਵੀਡੀਓ ਆਪ ਜੀ ਤੱਕ ਤੁਰੰਤ ਪਹੁੰਚੇਗੀ। ਸੰਗਤ ਜੀ, ਗੱਲ ਕਰਦੇ ਸੀ ਕਿ ਬਾਬਾ ਜੀ ਦੇ ਚਰਨਾਂ ਵਿੱਚ ਫੁੱਲ ਚੜ੍ਹਾਉਣ ਬਾਰੇ। ਮਾਇਨੇ ਇਹ ਨਹੀਂ ਰੱਖਦਾ ਫੁੱਲਾਂ ਦਾ ਰੰਗ ਕਿਹੜਾ ਹੋਵੇ, ਮਾਇਨੇ ਇਹ ਰੱਖਦਾ ਹੈ ਕਿ ਗੁਲਾਬ ਜਾਂ ਸਤਵਰਗ ਦੇ ਫੁੱਲ ਹੋਣੇ ਚਾਹੀਦੇ ਹਨ। ਸਾਫ਼ ਸੁਥਰੇ ਫੁੱਲ ਲੈ ਕੇ ਬਾਬਾ ਜੀ ਦੇ ਚਰਨਾਂ ਵਿੱਚ ਸਾਨੂੰ ਅਰਪਿਤ ਕਰਨੇ ਚਾਹੀਦੇ ਹਨ। ਸੰਗਤ ਜੀ, ਗੁਲਾਬ ਤੇ ਸਤਵਰਗ ਬਹੁਤ ਹੀ ਸ਼੍ਰੇਸ਼ਟ ਹੈ ਬਾਬਾ ਜੀ ਦੇ ਚਰਨਾਂ ਵਿੱਚ ਰੱਖਣ ਲਈ। ਹੋਰ ਵੀ ਕਿਸੇ ਕੈਟਾਗਰੀ ਵਾਲੇ ਫੁੱਲ ਰੱਖ ਸਕਦੇ ਹੋ, ਬਸ਼ਰਤੇ ਕਿ ਸਾਫ਼ ਤੇ ਸੁਗੰਧ ਵਾਲੇ ਹੀ ਹੋਣੇ ਚਾਹੀਦੇ ਹਨ। ਵੈਸੇ ਬਾਬਾ Sai Lok Ji ਦੀ ਕਿਰਪਾ ਨਾਲ ਦੱਸਦੇ ਹਾਂ ਕਿ ਸਾਨੂੰ ਗੁਲਾਬ ਤੇ ਸਤਵਰਗ ਦੇ ਫੁੱਲਾਂ ਦਾ ਜ਼ਿਆਦਾ ਤੋਂ ਜ਼ਿਆਦਾ ਇਸਤੇਮਾਲ ਕਰਨਾ ਚਾਹੀਦਾ ਹੈ। ਸੰਗਤ ਜੀ, ਜੇਕਰ ਤੁਸੀਂ ਬਾਬਾ ਜੀ ਦੇ ਚਰਨਾਂ ਵਿੱਚ ਲਗਾਤਾਰ ਫੁੱਲ ਚੜ੍ਹਾਉਂਦੇ ਹੋ ਤਾਂ ਇਸ ਦਾ ਤੁਹਾਨੂੰ ਕੀ ਫਾਇਦਾ ਹੋਵੇਗਾ, ਤੁਸੀਂ ਸੋਚ ਵੀ ਨਹੀਂ ਸਕਦੇ। ਬਾਬਾ ਜੀ ਦੇ ਚਰਨਾਂ ਵਿੱਚ ਫੁੱਲ ਚੜ੍ਹਾਉਣ ਨਾਲ ਤੁਹਾਡੀ ਸਾਰੀ ਥਕਾਵਟ ਬਾਬਾ ਜੀ ਦੇ ਚਰਨਾਂ ਨੇ ਖਿੱਚ ਲੈਣੀ ਹੈ ਅਤੇ ਤੁਹਾਡੇ ਸਰੀਰ ਤੇ ਜਿੰਨਾ ਵੀ ਬੇਲੋੜਾ ਵਜ਼ਨ ਹੋਵੇਗਾ ਉਹ ਘੱਟ ਹੋ ਜਾਣਾ ਹੈ। ਤੁਹਾਡਾ ਸਰੀਰ ਅਤੇ ਮਨ ਫੁੱਲਾਂ ਵਾਂਗਰ ਹਲਕਾ ਹੋ ਜਾਣਾ ਹੈ। ਜਿਵੇਂ ਜਿਵੇਂ ਤੁਸੀਂ ਬਾਬਾ ਜੀ ਦੇ ਚਰਨਾਂ ਵਿੱਚ ਫੁੱਲ ਅਰਪਿਤ ਕਰਦੇ ਰਹੋਗੇ, ਤੁਹਾਡੇ ਕੰਮਾਂ ਕਾਰਾਂ ਵਿੱਚ ਲੱਗੀਆਂ ਰੁਕਾਵਟਾਂ ਦੂਰ ਹੋਣ ਲੱਗਣਗੀਆਂ। ਤੁਹਾਡਾ ਮਨ ਫੁੱਲਾਂ ਵਾਂਗ ਖਿੜਿਆ ਰਹੇਗਾ। ਤੁਹਾਡਾ ਮਨ ਖੁਸ਼ ਹੋਵੇਗਾ ਤੇ ਤੁਹਾਨੂੰ ਦੇਖ ਕੇ ਬਾਕੀ ਵੀ ਸਭ ਤੁਹਾਡੇ ਨਾਲ ਖੁਸ਼ ਰਹਿਣਗੇ। ਇਹ ਬਾਬਾ ਜੀ ਕੋਈ ਜਾਦੂ ਨਹੀਂ ਕਰਦੇ। ਜਿਵੇਂ ਤੁਸੀਂ ਸ਼ਰਧਾ ਭਾਵਨਾ ਨਾਲ ਫੁੱਲ ਬਾਬਾ ਜੀ ਦੇ ਚਰਨਾਂ ਵਿੱਚ ਅਰਪਿਤ ਕਰਦੇ ਹੋ, ਬਾਬਾ ਜੀ ਵੀ ਤੁਹਾਡੀ ਸ਼ਰਧਾ ਭਾਵਨਾ ਤੇ ਫੁੱਲ ਚੜ੍ਹਾਉਂਦੇ ਹਨ। ਬਾਬਾ ਜੀ ਦੇ ਚਰਨਾਂ ਵਿੱਚ ਫੁੱਲ ਚੜ੍ਹਾਉਣ ਦਾ ਮਤਲਬ ਤੁਸੀਂ ਜੋ ਵੀ ਜ਼ਿੰਦਗੀ ਵਿੱਚ ਜਾਣੇ ਅਣਜਾਣੇ ਵਿੱਚ ਗਲਤੀਆਂ ਕੀਤੀਆਂ ਹਨ, ਉਹਨਾਂ ਤੋਂ ਤੌਬਾ ਕਰਨਾ ਹੁੰਦਾ ਹੈ। ਸੰਗਤ ਜੀ, ਬਾਬਾ ਜੀ ਦੇ ਚਰਨਾਂ ਵਿੱਚ ਫੁੱਲ ਅਰਪਿਤ ਕਰਨਾ ਇਹ ਕੋਈ ਦਿਖਾਵਾ ਨਹੀਂ ਹੋਣਾ ਚਾਹੀਦਾ, ਸਗੋਂ ਪੂਰੀ ਸ਼ਰਧਾ ਭਾਵਨਾ ਹੋਣੀ ਚਾਹੀਦੀ ਹੈ। ਜਿਸ ਤਰ੍ਹਾਂ ਮਾਂ ਆਪਣੇ ਬੱਚੇ ਨੂੰ ਫੁੱਲਾਂ ਵਾਂਗਰ ਰੱਖਦੀ ਹੈ, ਠੀਕ ਉਸੇ ਤਰ੍ਹਾਂ ਬਾਬਾ ਜੀ ਵੀ ਸਾਨੂੰ ਫੁੱਲਾਂ ਵਾਂਗਰ ਹੀ ਰੱਖਣਗੇ। ਉਹ ਮਾਂ ਵੀ ਬਣਨਗੇ, ਪਿਤਾ ਵੀ ਬਣਨਗੇ ਤੇ ਗੁਰੂ ਵੀ ਬਣਨਗੇ। ਸੰਗਤ ਜੀ, ਬਾਬਾ ਜੀ ਦੇ ਚਰਨਾਂ ਵਿੱਚ ਫੁੱਲ ਅਰਪਿਤ ਕਰਦੇ ਸਮੇਂ ਜੇਕਰ ਤੁਸੀਂ ਇਸ ਅਰਦਾਸ ਦਾ ਸਹਾਰਾ ਵੀ ਲੈਂਦੇ ਹੋ ਤਾਂ ਸੋਨੇ ਤੇ ਸੁਹਾਗੇ ਵਾਲੀ ਗੱਲ ਬਣੇਗੀ। ਬਾਬਾ ਜੀ ਦੇ ਚਰਨਾਂ ਵਿੱਚ ਫੁੱਲ ਅਰਪਿਤ ਕਰਦੇ ਸਮੇਂ ਬੜੇ ਪ੍ਰੇਮ, ਪਿਆਰ ਅਤੇ ਸ਼ਰਧਾ ਭਾਵਨਾ ਨਾਲ ਇਹ ਅਰਦਾਸ ਬਾਬਾ ਜੀ ਅੱਗੇ ਕਰ ਸਕਦੇ ਹੋ। ਸੰਗਤ ਜੀ, ਜੇਕਰ ਤੁਹਾਨੂੰ ਬਾਰ-ਬਾਰ ਪੜ੍ਹਨ ਵਿੱਚ ਦਿੱਕਤ ਆਵੇ ਤਾਂ ਇਸ ਅਰਦਾਸ ਨੂੰ ਤੁਸੀਂ ਲਿਖ ਕੇ ਵੀ ਆਪਣੇ ਪਾਸ ਰੱਖ ਸਕਦੇ ਹੋ। ਸ਼ੁਰੂ ਕਰਦੇ ਹਾਂ। ਬਾਬਾ ਸੰਤ Sai Lok Ji ਦੇ ਚਰਨਾਂ ਵਿੱਚ ਫੁੱਲ ਅਰਪਿਤ ਕਰਦੇ ਸਮੇਂ ਇਹ ਅਰਦਾਸ ਕਰਨੀ ਜ਼ਰੂਰੀ ਹੈ। ਹੇ ਬਾਬਾ ਸੰਤ ਸਾਈਂ ਲੋਕ ਸੱਚੀ ਸਰਕਾਰ, ਅੱਜ ਦਿਲ ਦੇ ਸਾਰੇ ਦਰਦ, ਸਾਰੀ ਥਕਾਵਟ ਮੈਂ ਆਪ ਜੀ ਦੇ ਚਰਨਾਂ ਵਿੱਚ ਰੱਖ ਦਿੱਤੀ ਹੈ। ਤੁਹਾਡੇ ਚਰਨਾਂ ਵਿੱਚ ਫੁੱਲ ਨਹੀਂ, ਮੇਰੀ ਜ਼ਿੰਦਗੀ ਦੇ ਸਾਰੇ ਸਵਾਲ ਵਿਖਰੇ ਹੋਏ ਨੇ। ਬਾਬਾ Sai Lok Ji, ਜਦੋਂ ਕੋਈ ਨਾਲ ਨਹੀਂ ਸੀ, ਜਦੋਂ ਆਪਣਿਆਂ ਨੇ ਵੀ ਮੂੰਹ ਮੋੜ ਲਿਆ ਸੀ, ਉਸ ਵੇਲੇ ਸਿਰਫ ਤੁਹਾਡਾ ਨਾਮ ਹੀ ਮੇਰੇ ਸਾਹਾਂ ਦੀ ਡੋਰ ਬਣਿਆ ਸੀ। ਮੇਰੇ ਤੋਂ ਜਾਣੇ ਅਣਜਾਣੇ ਵਿੱਚ ਗਲਤੀਆਂ ਵੀ ਹੋਈਆਂ ਹੋਣਗੀਆਂ, ਰਾਹੋਂ ਵੀ ਭਟਕਿਆ ਹੋਇਆ ਹੋਵਾਂਗਾ, ਪਰ ਵਿਸ਼ਵਾਸ ਸਦਾ ਤੁਹਾਡੇ ਉੱਤੇ ਰੱਖਿਆ ਸੀ, ਕਿਉਂਕਿ ਤੁਸੀਂ ਕਦੇ ਸਾਡੇ ਵੱਲੋਂ ਮੂੰਹ ਨਹੀਂ ਮੋੜਿਆ ਸੀ। ਤੁਸੀਂ ਮਾਂ ਬਣ ਕੇ ਪਾਲਿਆ, ਤੁਸੀਂ ਪਿਤਾ ਬਣ ਕੇ ਸੰਭਾਲਿਆ, ਤੁਸੀਂ ਗੁਰੂ ਬਣ ਕੇ ਸਹੀ ਰਾਹ ਦਿਖਾਇਆ। ਮੇਰੇ ਸਾਈਂ ਲੋਕ ਸੱਚੀ ਸਰਕਾਰ ਜੀ, ਅੱਜ ਮੈਂ ਤੁਹਾਡੇ ਚਰਨਾਂ ਵਿੱਚ ਫੁੱਲ ਅਰਪਿਤ ਕਰਦਾ ਹਾਂ। ਸਾਈਂ ਲੋਕ ਸੱਚੀ ਸਰਕਾਰ ਜੀ, ਇਹ ਫੁੱਲ ਮੇਰੇ ਹੰਕਾਰ ਦੇ ਨਹੀਂ, ਮੇਰੀ ਸ਼ਰਧਾ ਦੇ ਹਨ। ਸਾਈਂ ਲੋਕ ਸੱਚੀ ਸਰਕਾਰ ਜੀ, ਜੋ ਕੁਝ ਮਿਲਿਆ ਹੈ ਜ਼ਿੰਦਗੀ ਵਿੱਚ ਉਹ ਤੁਹਾਡੀ ਮਿਹਰ ਨਾਲ ਮਿਲਿਆ ਹੈ। ਜੋ ਕੁਝ ਖੋਇਆ ਹੈ ਉਹ ਵੀ ਮੈਨੂੰ ਸਿਖਾਉਣ ਲਈ ਹੀ ਸੀ। ਮੇਰੇ ਸੱਚੀ ਸਰਕਾਰ Sai Lok Baba Ji, ਮੇਰੇ ਘਰ ਦੀ ਰੌਸ਼ਨੀ ਵੀ ਤੁਸੀਂ, ਮੇਰੇ ਦਿਲ ਦਾ ਸਹਾਰਾ ਵੀ ਤੁਸੀਂ, ਮੇਰੇ ਹਰ ਸੁਪਨੇ ਦੀ ਨੀਂਹ ਵੀ ਤੁਸੀਂ। ਤੁਸੀਂ ਮੇਰੇ ਸਾਈਂ ਲੋਕ ਬਾਬਾ ਸੱਚੀ ਸਰਕਾਰ ਜੀ, ਅੱਜ ਵੀ, ਕੱਲ੍ਹ ਵੀ, ਹਰ ਜਨਮ ਵਿੱਚ ਤੁਹਾਡੇ ਚਰਨਾਂ ਵਿੱਚ ਫੁੱਲ ਅਰਪਿਤ ਕਰਦਾ ਰਹਾਂ, ਇਹੀ ਅਰਦਾਸ ਹੈ ਮੇਰੀ ਸਾਈਂ ਲੋਕ ਬਾਬਾ ਸੱਚੀ ਸਰਕਾਰ ਜੀ।
ਸੰਗਤ ਜੀ, ਅੱਜ ਦੀ ਇਹ ਵੀਡੀਓ ਆਪਣੇ ਸਾਰੇ ਸਕੇ ਸੰਬੰਧੀਆਂ, ਰਿਸ਼ਤੇਦਾਰਾਂ, ਭੈਣ ਭਾਈਆਂ ਤੱਕ ਜ਼ਰੂਰ ਸਾਂਝੀ ਕਰਨਾ ਜੀ, ਤਾਂ ਕਿ ਇਸ ਵੀਡੀਓ ਨੂੰ ਦੇਖ ਕੇ ਹੋਰ ਵੀ ਕੋਈ ਸੰਗਤ ਜੀ ਲਾਹਾ ਲੈ ਸਕੇ। ਜੇਕਰ ਵੀਡੀਓ ਚੰਗੀ ਲੱਗੇ, ਲਾਈਕ, ਸ਼ੇਅਰ ਅਤੇ ਕਮੈਂਟ ਬਾਕਸ ਵਿੱਚ ਜੈ ਸੰਤ Sai Lok Ji ਲਿਖਣਾ ਨਾ ਭੁੱਲਣਾ। ਜੈਕਾਰਾ ਸੰਤ Sai Lok Ji ਦਾ, ਬੋਲ ਸੱਚੇ ਦਰਬਾਰ ਦੀ ਜੈ।